ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਹੋਰ ਦੇਸੀ ਨੁਕਤਾ ਲੈ ਕੇ ਆਏ ਆਂਗੇ। ਇਸ ਨੁਕਤੇ ਰਾਹੀਂ ਆਪਾਂ ਜਿਹੜੇ ਆਪਣੇ ਪਸ਼ੂਆਂ ਨੂੰ, ਖਾਸ ਕਰਕੇ ਗਾਈਆਂ ਨੂੰ ਥਨੈਲਾ ਰੋਗ ਜਿਹੜਾ ਹੋ ਜਾਂਦਾ, ਜਿਹਨੂੰ ਆਪਾਂ ਮਸਟੈਟਸ ਕਹਿ ਦਿੰਦੇ ਆ, ਉਹ ਰੋਗ ਆਪਾਂ ਠੀਕ ਕਰ ਸਕਦੇ ਹਾਂ। ਨੁਕਤਾ ਬਹੁਤ ਆਸਾਨ ਹੈ, ਬਹੁਤ ਛੋਟਾ ਵਧੀਆ ਨੁਕਤਾ ਹੈ, ਬਹੁਤ ਵਧੀਆ ਰਿਜ਼ਲਟ ਵਾਲਾ ਨੁਕਤਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ, ਤਾਂ ਜੋ ਨੁਕਤਾ ਜਿਹੜਾ ਉਹ ਚੰਗੀ ਤਰ੍ਹਾਂ ਸਮਝ ਆ ਸਕੇ ਤੇ ਆਪਾਂ ਨੁਕਤੇ ਦਾ ਲਾਹਾ ਲੈ ਸਕੀਏ। ਪੈਨ ਕਾਪੀ ਨੇੜੇ ਕਰ ਲਓ, ਲਿਖਣਾ ਸੌਖਾ ਹੈਗਾ, ਯਾਦ ਕਈ ਵਾਰ ਨਹੀਂ ਰਹਿੰਦਾ ਗਾ। ਕੀ ਕਰਨਾ ਆਪਾਂ, ਜਦੋਂ ਆਪਣੇ ਪਸ਼ੂ ਨੂੰ ਮਸਟੈਟਸ ਪਤਾ ਲੱਗ ਗਈ ਆਪਾਂ ਨੂੰ ਵੀ ਮਸਟੈਟਸ ਹੋ ਗਈ ਹੈ, ਤਾਂ ਆਪਾਂ ਸਮਾਨ ਕੀ ਕੀ ਲੈਣਾ ਹੈਗਾ ਨੋਟ ਕਰਿਓ। ਢਾਈ ਸੌ ਗ੍ਰਾਮ ਤਾਂ ਆਪਾਂ ਐਲੋਵੇਰਾ ਲੈ ਲੈਣਾ ਗਾ, ਪੰਜਾਹ ਗ੍ਰਾਮ ਹਲਦੀ ਲੈ ਲੈਣੀ ਆ। ਹਲਦੀ ਜਿਹੜੀ ਆਪਣੇ ਆਮ ਹੀ ਘਰਾਂ 'ਚ ਹੁੰਦੀ ਹੈਗੀ ਪੀਸੀ ਹੋਈ, ਸਾਬਤੀ ਨਹੀਂ, ਪੀਸੀ ਹੋਈ ਹਲਦੀ ਲੈ ਲੈਣੀ ਹੈਗੀ। ਤੇ ਪੰਦਰਾਂ ਗ੍ਰਾਮ ਚੂਨਾ ਲੈ ਲੈਣਾ ਗਾ, ਚੂਨਾ ਕਹਿ ਲਓ ਜਾਂ ਕਲੀ ਕਹਿ ਲਓ, ਜਿਹੜੀ ਆਪਣੇ ਆਮ ਆਪਣੇ ਘਰਾਂ 'ਚ ਕਲੀ ਹੁੰਦੀ ਹੈ ਨਾ, ਉਹ ਲੈ ਲੈਣੀ ਹੈ ਪੰਦਰਾਂ ਗ੍ਰਾਮ। ਇਹਨਾਂ ਤਿੰਨਾਂ ਚੀਜ਼ਾਂ ਦਾ ਪੇਸਟ ਬਣਾ ਲੈਣਾ ਗਾ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਤੇ ਡੇਢ ਸੌ ਜਾਂ ਦੋ ਸੌ ਗ੍ਰਾਮ ਪਾਣੀ ਦੇ ਵਿੱਚ ਪਾ ਕੇ ਇਹਨੂੰ ਥੋੜ੍ਹਾ ਪਤਲਾ ਕਰ ਲੈਣਾ ਗਾ। ਡੇਢ ਦੋ ਸੌ ਗ੍ਰਾਮ ਜਾਂ ਸੌ ਗ੍ਰਾਮ ਪੈਂਦਾ ਪਾਣੀ ਤਾਂ ਸੌ ਗ੍ਰਾਮ ਪਾ ਲਿਓ, ਜੇ ਡੇਢ ਸੌ ਪੈਂਦਾ, ਦੋ ਸੌ ਪੈਂਦਾ, ਜੇ ਢਾਈ ਸੌ ਤੱਕ ਪੈਂਦਾ ਤਾਂ ਢਾਈ ਸੌ ਤੱਕ ਪਾ ਲਿਓ। ਜ਼ਿਆਦਾ ਪਾਣੀ ਨਹੀਂ ਪਾਉਣਾ ਗਾ, ਓਨਾ ਕੁ ਪਤਲਾ ਕਰਨਾ ਵੀ ਜਿੰਨਾ ਕੁ ਲੇਵੇ ਦੇ ਉੱਪਰ ਖੜ੍ਹ ਸਕੇ। ਇਹ ਨਾ ਹੋਵੇ ਜਮਾਂ ਆਪਾਂ ਵੀ ਪਾਣੀ ਹੀ ਬਣਾ ਲਈਏ ਤਾਂ ਆਪਾਂ ਲੇਵੇ 'ਤੇ ਲਾਈਏ ਤਾਂ ਉਹ ਪਾਣੀ ਊਂ ਹੀ ਡੁੱਲ ਜੇ, ਜਾਣੀ ਲੇਵੇ ਦੇ ਉੱਪਰ ਖੜ੍ਹਨ ਜੋਗਾ ਕਰਨਾ ਆਪਾਂ, ਓਨਾ ਕੁ ਪਤਲਾ ਕਰ ਲੈਣਾ ਗਾ। ਇਹ ਜਿਹੜਾ ਤੁਹਾਨੂੰ ਦੱਸਿਆ ਸਮਾਨ, ਇਹ ਇੱਕ ਦਿਨ ਦਾ ਸਮਾਨ ਹੈਗਾ। ਇਸ ਪੇਸਟ ਦੇ ਨਾਲ ਆਪਾਂ ਇੱਕ ਦਿਨ ਦੇ ਵਿੱਚ ਜਿਹੜਾ ਆਪਣਾ ਲੇਵਾ ਗਾਂ ਦਾ, ਉਸ ਦੇ ਉੱਪਰ ਘੱਟੋ ਘੱਟ ਦਸ ਵਾਰ ਲੇਪ ਕਰਨਾ, ਜਾਣੀ ਦੀ ਮਾਲਿਸ਼ ਰੱਖ ਲਓ ਕਰਨੀ ਹੈ ਵੀ ਚੰਗੀ ਤਰ੍ਹਾਂ ਲੇਵੇ ਦੇ ਉੱਪਰ ਨਾ ਇਸ ਤਰ੍ਹਾਂ ਨਾਲ ਐ ਹੱਥ ਇਸ ਤਰ੍ਹਾਂ ਨਾਲ ਹੱਥ ਘਕਾ ਕੇ ਲਾਉਣਾ ਆਪਾਂ ਪੇਸਟ। ਐਂ ਨਹੀਂ ਹੈਗਾ ਜਾਂ ਆਪਾਂ ਲੇਵੇ ਦੇ ਉੱਪਰੋਂ ਐਂ ਲੈ ਗਏ ਜਾਂ ਥੱਲਿਓਂ ਐਂ ਲੈ ਚੱਲ ਗਏ, ਹੈ ਨਾ, ਐਂ ਨਹੀਂ ਆਪਾਂ ਲੇਪ ਕਰਨਾ ਗਾ, ਐਂ ਨਹੀਂ ਮਾਲਿਸ਼ ਕਰਨੀ ਗੀ। ਮਾਲਿਸ਼ ਕਰਨੀ ਆਪਾਂ ਇਹ ਐਂ ਗੋਲ ਹੱਥ ਦੇ ਨਾਲ, ਹੱਥ ਦੇ ਉੱਪਰ ਲਾ ਕੇ ਪੇਸਟ ਲੇਵੇ ਦੇ ਉੱਪਰ, ਜਿਵੇਂ ਆਹ ਲੇਵਾ ਹੋ ਗਿਆ, ਲੇਵੇ ਦੇ ਉੱਪਰ ਇਸ ਤਰ੍ਹਾਂ ਨਾਲ ਗੋਲ ਗੋਲ ਮਾਲਿਸ਼ ਕਰਨੀ ਹੈ ਚੀਜ਼ ਦੀ। ਤੇ ਦਿਨ ਦੇ ਵਿੱਚ ਆਪਾਂ ਦਸ ਵਾਰ ਤੱਕ ਕਰ ਸਕਦੇ ਹਾਂ। ਹੋ ਸਕਦਾ ਜ਼ਰੂਰੀ ਨਹੀਂ ਹੈਗਾ ਵੀ ਕਈ ਵਾਰ ਆਪਾਂ ਲੇਪ ਜ਼ਿਆਦਾ ਲਾ ਤਾ ਹਨਾ, ਤਾਂ ਦਸ ਤੋਂ ਘੱਟ ਵਾਰ ਹੋ ਗਿਆ ਉਹ ਲੇਪ, ਉਹ ਕੋਈ ਚੱਕਰ ਨਹੀਂ ਹੈਗਾ। ਵੀ ਦਸ ਤਾਂ ਆਪਾਂ ਇੱਕ ਗਿਣਤੀ ਰੱਖੀਏ ਵੀ ਦਸ ਕੁ ਵਾਰੀ ਤੱਕ ਆਪਾਂ ਲੇਪ ਦਸ ਕੁ ਵਾਰ ਤੱਕ ਕਰਨਾ, ਵੀ ਉਦੋਂ ਜ਼ਿਆਦਾ ਨਹੀਂ ਆਪਾਂ ਕਰਨਾ ਗਾ। ਤੇ ਜੇ ਉਹਨੇ ਇੰਨੇ ਪੇਸਟ ਦੇ ਨਾਲ ਅੱਠ ਕੁ ਵਾਰ ਹੋ ਜਾਊਗਾ ਤਾਂ ਵੀ ਕੋਈ ਗੱਲ ਨਹੀਂ ਹੈਗੀ ਗੀ। ਤੇ ਇਹ ਜਿਹੜਾ ਆਪਾਂ ਮਾਲਿਸ਼ ਕਰਨੀ ਹੈ, ਇਹ ਪੰਜ ਦਿਨ ਤੱਕ ਲਗਾਤਾਰ ਕਰਨੀ ਹੈ। ਪੰਜ ਦਿਨ ਲਗਾਤਾਰ ਕਰਨ ਦੇ ਨਾਲ ਇਹ ਜਿਹੜਾ ਆਪਣਾ ਮਸਟੈਟਸ ਹੈ ਇਹ ਬਿਲਕੁਲ ਸਹੀ ਹੋ ਜਾਊਗਾ। ਤੇ ਨਾਲ ਆਪਾਂ ਕੀ ਕਰਨਾ ਗਾ, ਪੰਜੇ ਦਿਨ ਰੋਜ਼ ਦਾ ਇੱਕ ਨਿੰਬੂ, ਰੋਜ਼ ਦਾ ਇੱਕ ਨਿੰਬੂ ਕੱਟ ਕੇ ਵਿਚਕਾਰ ਤੋਂ ਆਪਣੀ ਗਾਂ ਨੂੰ ਜਿਹੜਾ ਉਹ ਖਵਾਉਣਾ ਗਾ। ਰੋਜ਼ ਦਾ ਇੱਕ ਨਿੰਬੂ ਕੱਟ ਕੇ ਖਵਾ ਦੇਣਾ ਆਪਣਾ ਆਪਣੀ ਗਾਂ ਨੂੰ ਪੰਜਾਂ ਦਿਨਾਂ ਤੱਕ, ਜਿਵੇਂ ਦੇ ਪੰਜ ਨਿੰਬੂ ਹੋ ਗਏ, ਪੰਜ ਦਿਨ ਤੱਕ ਪੰਜ ਨਿੰਬੂ ਖਵਾਉਣੇ ਆਪਾਂ। ਤੇ ਜੇਕਰ ਗਾਂ ਦੇ ਥਣ ਦੇ ਵਿੱਚੋਂ ਜਿਹੜਾ ਕੀ ਆ ਖੂਨ ਆਉਂਦਾ ਜੇ, ਤਾਂ ਆਪਾਂ ਕੀ ਕਰਨਾ ਗਾ, ਕੜੀ ਪੱਤਾ ਲੈ ਲੈਣਾ ਗਾ। ਕੜੀ ਪੱਤੇ ਦੇ ਵਿੱਚ ਗੁੜ ਨੂੰ ਮਿਕਸ ਕਰ ਲੈਣਾ ਗਾ। ਥੋੜ੍ਹਾ ਜਿਹਾ ਕੌਲੀ ਕੁ ਗੁੜ ਦੀ ਲੈ ਲੈਣੀ ਹੈਗੀ ਤੇ ਵੱਡਾ ਕੌਲਾ ਕੁ ਜਾਂ ਜਿਵੇਂ ਆਪਣੇ ਆਮ ਕੱਪ ਹੁੰਦੇ ਆ, ਮੱਗ ਜਿਹੇ ਹੁੰਦੇ, ਜਿਵੇਂ ਆਮ ਹੀ ਆਪਣੇ ਘਰਾਂ 'ਚ ਹੁਣ ਨਹਾਉਣ ਵਾਲੇ ਜਿਹੜੇ ਮੱਗ ਹੁੰਦੇ ਹੈਗੇ ਨਾ, ਉਸ ਉਸ ਮੱਗ ਨੂੰ ਭਰ ਲੈਣਾ ਕੜੀ ਪੱਤੇ ਦੇ ਨਾਲ। ਇੰਨੇ ਕੁ ਰੱਖ ਲਓ ਜਾਣੀ ਦੀ ਕੜੀ ਪੱਤਾ ਇੰਨਾ ਕੁ ਬੁੱਕ, ਐਡਾ ਕੁ ਬੁੱਕ ਕੜੀ ਪੱਤੇ ਦਾ ਲੈ ਲੈਣਾ ਗਾ ਤੇ ਇੰਨਾ ਕੁ ਵਿੱਚ ਆਪਾਂ ਗੁੜ ਲੈ ਲੈਣਾ ਗਾ। ਬਸ ਆਪਾਂ ਦੇਸੀ ਭਾਸ਼ਾ 'ਚ ਰੱਖ ਲੈਂਦੇ ਹਾਂ ਹਨਾ, ਵੀ ਇੰਨਾ ਕੁ ਕੜੀ ਪੱਤਾ, ਇੰਨਾ ਕੁ ਗੁੜ ਲੈ ਲੈਣਾ ਗਾ ਤੇ ਦੋਨਾਂ ਨੂੰ ਮਿਕਸ ਕਰਕੇ ਪੇਸਟ ਬਣਾ ਕੇ ਦੋਨਾਂ ਦਾ ਤੇ ਆਪਣੇ ਪਸ਼ੂ ਨੂੰ ਦੇ ਦੇਣਾ ਗਾ। ਇਹ ਵੀ ਕੀ ਕਰਨਾ ਗਾ, ਪੰਜ ਦਿਨ ਖਵਾਉਣਾ ਗਾ। ਜੇ ਖੂਨ ਥਣਾਂ ਦੇ ਵਿੱਚ ਆਉਂਦਾ ਤਾਂ, ਜੇ ਨਹੀਂ ਆਉਂਦਾ ਫਿਰ ਕੋਈ ਲੋੜ ਨਹੀਂ ਗੀ। ਜੇ ਖੂਨ ਆਉਂਦਾ ਥਣਾਂ 'ਚ ਤਾਂ ਖਵਾਉਣਾ ਗਾ। ਜਿਹੜੀ ਆਪਾਂ ਤੁਹਾਨੂੰ ਮਾਤਰਾ ਦੱਸੀ ਵੀ ਇੰਨਾ ਕੁ ਗੁੜ ਤੇ ਇੰਨਾ ਕੁ ਕੜੀ ਪੱਤਾ, ਇਹ ਇੱਕ ਦਿਨ ਦਾ ਗਾ, ਠੀਕ ਹੈ। ਪੰਜ ਦਿਨ ਆਪਾਂ ਇਹ ਖਵਾਉਣਾ ਗਾ, ਇਹਦੇ ਨਾਲ ਜਿਹੜਾ ਖੂਨ ਹੈ ਥਣਾਂ ਦੇ ਵਿੱਚ ਉਹ ਆਉਣੋਂ ਹਟ ਜੂਗਾ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਵੀ ਆਪਣੇ ਪਸ਼ੂ ਪਾਲਕ ਨੂੰ ਲੋੜ ਆ ਜੇ ਇਸ ਵੀਡੀਓ ਦੀ ਹੈ ਨਾ, ਤਾਂ ਉਸ ਤੱਕ ਪਹੁੰਚ ਸਕੇ ਤੇ ਆਪਣਾ ਪਸ਼ੂ ਪਾਲਕ ਵੀਰ ਭਰਾ ਜਿਹੜਾ ਉਹ ਇਸ ਵੀਡੀਓ ਦਾ ਫਾਇਦਾ ਜਿਹੜਾ ਚੱਕ ਸਕੇ।
ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਮੇਰਾ WhatsApp number ਹੈ। WhatsApp 'ਤੇ ਤੁਸੀਂ ਕਾਲ ਕਰ ਸਕਦੇ ਹੋ ਤੇ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਜੇ ਕੋਈ ਪੁੱਛਣਾ ਤਾਂ ਤਾਂ ਵੀ ਉਸੇ WhatsApp 'ਤੇ ਜਿਹੜਾ ਉਹ ਤੁਸੀਂ ਪੁੱਛ ਸਕਦੇ ਹੋ। ਜੇ ਕੋਈ ਜਾਨਵਰ ਸੇਲ ਕਰਨਾ ਹੈ, ਵੇਚਣ ਦੀ ਵੀਡੀਓ ਬਣਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਕਾਲ ਵਾਲਾ ਨੰਬਰ ਹੈ। ਤੁਸੀਂ ਇਹ 'ਤੇ ਕਾਲ ਕਰਕੇ ਮੈਨੂੰ ਦੱਸ ਸਕਦੇ ਹੋ ਵੀ ਜੇ ਕੋਈ ਜਾਨਵਰ ਤੁਸੀਂ ਸੇਲ ਕਰਨਾ। ਜੇ ਕੋਈ ਐਡ ਕਰਵਾਉਣੀ ਹੈ ਕਿਸੇ ਫਾਰਮ ਦੀ, ਸਟੱਡ ਫਾਰਮ ਦੀ, ਜਾਂ ਕੋਈ ਆਪਣੇ ਪੋਲਟਰੀ ਫਾਰਮ ਹੈ, ਜਾਂ ਕੋਈ ਆਪਣੇ ਗਾਈਆਂ ਦਾ ਫਾਰਮ ਹੈ, ਕਿਸੇ ਵੀ ਜਾਨਵਰ, ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਆਪਾਂ ਕੋਈ ਐਡ ਕਰਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰੇ ਨੰਬਰ 'ਤੇ। ਤੇ ਬੇਨਤੀ ਕਰਦੇ ਹਾਂ, ਜਿਹੜਾ ਆਪਾਂ WhatsApp number ਦਿੱਤਾ ਹੈ, ਤੇ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਜੇ ਤੁਸੀਂ WhatsApp ਚਲਾ ਰਹੇ ਹੋ ਤਾਂ ਉਸ 'ਤੇ ਮੇਰੇ ਨਾਲ ਸੰਪਰਕ ਕਰੋ, ਕਿਉਂਕਿ ਜਿਹੜੀਆਂ ਕਾਲਾਂ ਉਹ ਜ਼ਿਆਦਾ ਹੋ ਜਾਂਦੀਆਂ ਤਾਂ ਮੇਰੇ ਤੋਂ ਸਾਰੀਆਂ ਕਾਲਾਂ ਚੱਕੀਆਂ ਨਹੀਂ ਜਾਂਦੀਆਂ ਹੈਗੀਆਂ। ਤਾਂ ਕਰਕੇ WhatsApp ਵਾਲਾ ਨੰਬਰ ਲਿਆ ਵੀ ਜੇ ਨਹੀਂ ਵੀ ਕਾਲ ਚੱਕੀ ਜਾਂਦੀ ਤਾਂ ਨਾਲ ਦੀ ਨਾਲ ਤੁਸੀਂ ਮੈਸੇਜ ਛੱਡ ਸਕਦੇ ਹੋ WhatsApp 'ਤੇ। ਕੋਸ਼ਿਸ਼ ਕਰੂੰਗਾ ਜਲਦੀ ਤੋਂ ਜਲਦੀ ਜਿਹੜਾ WhatsApp ਵਾਲਾ ਨੰਬਰ ਹੈ ਉਹਨੂੰ ਮੈਂ ਕਾਲਾਂ ਦੇ ਲਈ ਵਰਤੋਂ ਕਰਾਂ, ਤੇ ਜਦੋਂ ਕਾਲਾਂ ਦੇ ਲਈ ਉਹ ਵਰਤੋਂ ਹੋ ਗਿਆ ਤਾਂ ਚਲੋ ਮੈਨੂੰ ਕਾਲਾਂ ਚੱਕਣੀਆਂ ਸੌਖੀਆਂ ਆਸਾਨ ਹੋ ਜਾਣਗੀਆਂ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।